ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬੱਬੂ ਕੁਲਰੀਆਂ। ਆਪਾਂ ਖੜੇ ਹਾਂ ਚਾਂਦਪੁਰਾ ਸਾਈਫਨ ਤੇ ਅੱਜ 4 ਜੁਲਾਈ 2025। ਅੱਜ ਦੇ ਤੁਸੀਂ ਦੇਖੋ, ਗੱਲ ਕਰੀਏ ਪਾਣੀ ਦੀ, ਪਾਣੀ ਕੱਲ੍ਹ ਨਾਲੋਂ ਬਾਈ ਵਧਿਆ ਹੈ। ਤੇ ਇੱਕ ਵੱਡੀ ਗੱਲ ਇਹ ਹੈ, ਪੋਕਲੈਨ ਮਸ਼ੀਨ ਨੇ ਆ ਕੇ ਜਿਹੜੀ ਗੇਟਾਂ ਦੀ ਸਫਾਈ ਕਰ ਦਿੱਤੀ ਹੈ। ਤੁਸੀਂ ਉਹ ਦੇਖ ਰਹੇ ਹੋ, ਉਧਰ ਦਿਖਾ ਦੇ ਮਾੜਾ ਜਿਹਾ ਬਾਈ ਨੂੰ, ਲੱਕੜਾਂ ਲੈ ਕੇ ਜਾ ਰਹੇ ਜਿਹੜੇ, ਉਹ ਜਿਹੜੇ ਦਰਖਤ ਨੇ ਉਹਦੇ ਵਿੱਚੋਂ ਕੱਢੇ ਗਏ ਨੇ। ਜਦੋਂ ਮੋਟੇ ਦਰਖਤ ਗੇਟਾਂ ਦੇ ਵਿੱਚੋਂ ਨਿਕਲ ਜਾਂਦੇ ਨੇ ਤੇ ਪਾਣੀ ਦੇ ਵਹਾਅ ਨਾਲ ਛੋਟੇ-ਮੋਟੇ ਨੂੰ ਉਹ ਨਾਲ ਹੀ ਤੇਰ ਕੇ ਲੈ ਜਾਂਦੀ ਹੈ, ਜਿਹਦੇ ਕਰਕੇ ਗੇਟਾਂ ਦੀ ਸਫਾਈ ਹੋ ਜਾਂਦੀ ਹੈ। ਹੁਣ ਜੇ ਦੇਖੀਏ ਆਪਾਂ, ਤਕਰੀਬਨ ਸਾਰੇ ਗੇਟ ਇਹ ਸਾਫ਼ ਹੋ ਚੁੱਕੇ ਨੇ ਤੇ ਪਾਣੀ ਪਹਿਲਾਂ ਨਾਲੋਂ ਵਧਿਆ ਹੈ ਤੇ ਪਾਣੀ ਉਹ ਚੱਲ ਅੱਗੇ ਨਿਕਾਸ ਵੀ ਨਾਲ ਦੀ ਨਾਲ ਹੋ ਰਿਹਾ ਹੈ। ਜਦੋਂ ਕੱਲ੍ਹ ਇਹ ਗੇਟ ਸਾਰੇ ਬੰਦ ਸੀ, ਇੱਥੇ ਲਹਿਰਾਂ ਬਣ ਰਹੀਆਂ ਸੀਗੀਆਂ ਕਿਉਂਕਿ ਟੱਕਰ ਲੱਗਦੀ ਸੀਗੀ ਗੇਟ ਬੰਦ ਹੋਣ ਕਾਰਨ ਪਾਣੀ ਨੂੰ। ਤੇ ਅੱਜ ਗੇਟ ਸਾਫ਼ ਹੋਣ ਤੋਂ ਬਾਅਦ ਉਹ ਲਹਿਰਾਂ ਬਣਨੀਆਂ ਬੰਦ ਹੋ ਗਈਆਂ, ਪਾਣੀ ਦੀ ਜਿਹੜੀ ਟੱਕਰ ਹੈ ਉਹ ਹੋ ਨਹੀਂ ਰਹੀ। ਪਾਣੀ ਵਧਿਆ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਪਾਣੀ ਵਧਿਆ, ਪਰ ਜੇ ਇਸੇ ਤਰ੍ਹਾਂ ਗੇਟਾਂ ਦੀ ਸਫਾਈ ਹੁੰਦੀ ਰਹੀ ਤਾਂ ਕੋਈ ਐਡੀ ਮੁਸ਼ਕਲ ਦੀ ਗੱਲ ਨਹੀਂ। ਤੇ ਅਸੀਂ ਆਸ ਕਰਦੇ ਹਾਂ ਵੀ ਅਜਿਹੇ ਹਾਲਾਤ ਪੈਦਾ ਵੀ ਨਾ ਹੋਣ। ਤੇ ਅੱਜ ਤੁਹਾਨੂੰ ਫੇਰ ਦੱਸ ਦਿੰਦੇ ਹਾਂ, 4 ਜੁਲਾਈ 2025 ਚਾਂਦਪੁਰਾ ਸਾਈਫਨ ਤੇ ਗੇਟਾਂ ਦੀ ਸਫਾਈ ਹੋ ਚੁੱਕੀ ਹੈ। ਕਿਸੇ ਵੀ ਗੇਟ ਦੇ ਵਿੱਚ ਕੀ ਕਹਿਣਾ, ਮਾੜਾ ਮੋਟਾ ਥੋੜ੍ਹਾ ਅਣੰਗਾ ਹੋ ਸਕਦਾ ਹੈ, ਲੇਕਿਨ ਲਗਭਗ ਸਾਰੇ ਗੇਟ ਸਾਫ਼ ਹੋ ਚੁੱਕੇ ਨੇ। ਪੋਕਲੈਨ ਮਸ਼ੀਨ ਨੇ ਆ ਕੇ ਦਰਖਤ ਬਾਹਰ ਕੱਢ ਦਿੱਤੇ ਅੱਜ ਸਵੇਰੇ ਤੇ ਹੁਣ ਸਾਫ਼ ਨੇ। ਤੇ ਪਾਣੀ ਵਧਿਆ, ਪਰ ਹਜੇ ਕੋਈ ਡਰ ਵਾਲੀ ਗੱਲ ਨਹੀਂ, ਹਜੇ ਇੰਨਾ ਨਹੀਂ ਵਧਿਆ। ਜੇ ਇਹਨਾਂ ਗੇਟਾਂ ਦੀ ਸਫਾਈ ਇਸੇ ਤਰ੍ਹਾਂ ਹੁੰਦੀ ਰਹੇ ਤਾਂ ਕੋਈ ਇਹੋ ਜਿਹੀ ਜਿਹੜੀ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉਹ ਇਹੋ ਜਿਹੀ ਨੌਬਤ ਜਿਹੜੀ ਉਹ ਆਣੀ ਨਹੀਂ। ਸੋ ਸਾਰੇ ਘੱਟੋ ਘੱਟ 15 ਕੁ ਦਿਨ ਸਾਰੀਆਂ ਪੰਚਾਇਤਾਂ ਨੂੰ, ਪਿੰਡ ਵਾਸੀਆਂ ਨੂੰ ਕਹਿੰਦੇ ਵੀ ਇੱਥੇ ਨਿਗਾਹ ਜ਼ਰੂਰ ਟਿਕਾਈ ਰੱਖੋ ਤੇ ਆਪਾਂ ਵੀ ਬਣੇ ਰਹਾਂਗੇ ਇੱਥੇ ਲਗਾਤਾਰ ਤੇ ਤੁਹਾਡੇ ਤੱਕ ਜਿਹੜੀ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਂਦੇ ਰਹਾਂਗੇ। ਤੇ ਜਦੋਂ ਲੋੜ ਪਈ ਤੇ ਅਸੀਂ ਜ਼ਰੂਰ ਤੁਹਾਨੂੰ ਬੋਲ ਮਾਰਾਂਗੇ ਤੇ ਤੁਸੀਂ ਆਵੋਗੇ ਵੀ। ਤੇ ਹਾਲ ਦੀ ਘੜੀ ਡਰਨ ਦੀ ਲੋੜ ਨਹੀਂ, ਗੇਟਾਂ ਦੀ ਸਫਾਈ ਹੋ ਚੁੱਕੀ ਹੈ। ਪਾਣੀ ਵਧਿਆ ਜ਼ਰੂਰ ਹੈ, ਪਰ ਜਿਹੜਾ ਵੱਧ ਵੱਧ ਪਾਣੀ ਆ ਰਿਹਾ ਉਹ ਨਾਲ ਦੀ ਨਾਲ ਅੱਗੇ ਜਾ ਵੀ ਰਿਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।